ਇਹ ਪੁਲ ਦੇ, ਬਡਾਲਾ ਪੁਲ ਦੀ ਚੌਂਕੀ ਤੇ ਆ। ਲਾਓ ਸਾਈਡ ਤੇ।
ਕੋਈ ਨਾ, ਅਜੇ ਰੁਕ ਜਾ, ਪਿਛਲੇ ਬੰਦੇ ਆ ਜਾਂਦੇ।
ਆ ਗਏ।
ਆ ਲੈ, ਨਿਕਲ ਬਾਹਰ। ਪਿੱਛੇ ਲੈ ਲਾ ਥੋੜ੍ਹੀ ਗੱਡੀ ਹੋਰ ਪਿਛਾਂਹ ਕਰ। ਪਿਛਲੇ ਬੰਦੇ ਬੋੜੇ ਨਹੀਂ ਆਏ।
ਲਾਓ ਸਾਈਡ ਤੇ ਜੀ, ਅਸੀਂ ਤਾਂ ਮਰ ਗਏ ਭੈਣ ਚੋਦ, ਉਧਰ ਸਾਡਾ ਦਰਿਆ ਰੁੜ੍ਹ ਗਿਆ, ਕਰ ਕਰ ਮਾਈਨਿੰਗ ਇਹਨਾਂ ਗੰਦ ਪਾਇਆ ਇਹਨਾਂ।
ਉਹ ਸਾਈਡ।
ਇਹਦੀ ਫੋਟੋ ਖਿੱਚ ਲਓ ਤੇ ਦੂਜੇ ਵੀ ਘੇਰੋ ਚੱਲ ਕੇ, ਚਲੋ।
ਨਹੀਂ, ਨਹੀਂ, ਉਹ ਵੀ ਆ ਜਾਂਦੇ ਕੋਈ ਨਾ। ਹਰਜੀਤ ਹੋਣਾਂ ਲਾਓ ਫੋਨ। ਉਹਨਾਂ ਕਿਹਾ ਇੱਧਰ ਰੋਕੋ, ਜਿਹੜੇ ਪੁਲਿਸ ਆ ਗਈ। ਲਾ ਦੇ ਉਹਨਾਂ ਰੋਡ ਦੇ ਵਿੱਚ। ਨਿਕਲ, ਨਿਕਲ, ਬਾਹਰ ਨਿਕਲ, ਬਾਹਰ ਨਿਕਲ, ਬਾਹਰ, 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 ਬਾਹਰ।
ਸ਼ਰੇਆਮ ਨਜਾਇਜ਼ ਮਾਈਨਿੰਗ ਜਿਹੜੀ ਆ ਕੀਤੀ ਜਾ ਰਹੀ ਆ ਫਿਰੋਜ਼ਪੁਰ ਏਰੀਆ ਦੇ ਵਿੱਚ। ਆਹ ਦੋ ਟਿੱਪਰ ਆ ਜਿਹੜੇ ਚੌਂਕੀ ਦੇ ਭਰ ਕੇ ਲਾਏ ਆ। ਉਹ ਦੂਜੇ ਲਾਓ, ਬਣਾਓ ਵੀਡੀਓ ਯਾਰ ਸਾਰੇ, ਵੀਡੀਓ ਬਣਾਓ ਸਾਰੇ ਜਣੇ। ਨਜਾਇਜ਼ ਮਾਈਨਿੰਗ ਚੱਲੀ ਜਾ ਰਹੀ ਆ, ਕੋਈ ਨਾ ਪੁੱਛ ਨਾ ਗਿੱਛ। ਕੋਈ ਖੇਡ ਆ ਜਾਂ ਤਮਾਸ਼ਾ? ਲੋਕ ਰੁੜ੍ਹੀ ਜਾਂਦੇ ਪਾਣੀ ਦੇ ਨਾਲ ਤੇ ਇਹਨਾਂ ਸ਼ਰੇਆਮ ਮਾਈਨਿੰਗ ਲਾਈ ਹੋਈ ਆ। ਆਹ ਗੱਡੀ ਨੰਬਰ। ਲਾਓ, ਪ੍ਰੀਤਿੰਦਰ ਨੂੰ ਫੋਨ ਲਾਓ, ਡਿਪਟੀ ਸਾਹਿਬ ਨੂੰ ਲਾਓ। ਲਾਓ, ਲਾਓ ਸਾਰਿਆਂ ਨੂੰ। ਭਾਈ ਪ੍ਰੀਤਿੰਦਰ ਨੂੰ ਲਾਓ ਫੋਨ, ਡਿਪਟੀ ਸਾਹਿਬ ਨੂੰ। ਇੱਕ ਆਹ ਮਗਰ ਟਿੱਪਰ ਆ।
ਇੱਕ ਆਹ ਮਗਰ। ਉਹਦੀ ਵੀ ਲਵਾਓ ਸਾਈਡ ਤੇ।
ਲਾਓ ਇੱਧਰ।
ਸਾਈਡ ਤੇ ਕਰ।
ਸ਼ਰੇਆਮ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਉਹ ਟਿੱਪਰ ਇੱਕ ਮਗਰ ਹੋਰ ਆ ਰਿਹਾ ਆ। ਪੁਲ ਦੇ ਨਾਲ ਹੀ ਸ਼ਰੇਆਮ ਮਾਈਨਿੰਗ ਚੱਲ ਰਹੀ ਆ, ਨਾ ਕੋਈ ਪੁੱਛ ਨਾ ਗਿੱਛ। ਚੌਂਕੀ ਦੇ ਨਾਲ ਹੀ ਵੱਧ ਤੋਂ ਵੱਧ ਅੱਧਾ ਕਿਲੋਮੀਟਰ ਵਾੜ ਨਹੀਂ ਆ। ਆ ਚੱਲੀਏ, ਪੋਕਲੇਨ ਚੱਲ ਰਹੀ ਆ ਜੀ। ਚਲੋ ਲਿਆਓ ਗੱਡੀ ਜੀ, ਲਿਆਓ, ਮੰਗਾਓ ਮੁਲਾਜ਼ਮ, ਅਸੀਂ ਫੜਾਉਣੇ ਨਾਲ, ਆਓ। ਚਲੋ ਜੀ, ਲਿਆਓ, ਲਿਆਓ। ਚਲੋ ਆ ਜਾਓ, ਨਹੀਂ ਸਾਡੇ ਨਾਲ ਗੱਡੀ 'ਚ ਬੈਠੋ, ਆਓ। ਚਲ ਲਿਆਓ, ਲਿਆਓ ਜੀ, ਲਿਆਓ, ਆ ਜਾਓ, ਆ ਜਾਓ।
ਇਹ ਲੌਕ ਕਰਾਓ, ਮੁਲਾਜ਼ਮ ਇੱਥੇ ਬਿਠਾਓ, ਫੋਰਸ ਪਿੱਛੋਂ ਮੰਗਾਓ।
ਫੋਰਸ ਮੰਗਾ ਲਓ ਜੀ ਪਿੱਛੋਂ, ਅਸੀਂ ਫੜਾਉਣੇ ਆ, ਫੋਰਸ ਮੰਗਾ ਲਓ ਪਿੱਛੋਂ।
ਥਾਣੇ ਬੁਲਾ ਲਓ, ਚੌਂਕੀ ਬੁਲਾ ਲਓ।
ਬੁਲਾਓ ਜੀ, ਬੁਲਾਓ, ਬੁਲਾਓ ਮੁਲਾਜ਼ਮ। ਸ਼ਰੇਆਮ ਪੋਕਲੇਨ ਚੱਲੀ ਜਾਂਦੀ ਪਈ ਉੱਥੇ।
ਚੱਲ ਚਾਬੀ ਲੈ ਲੈ।
ਬੋਰਡ ਮਾ ਫੋਨ ਆ, ਚੱਲਦਾ ਪਿਆ ਲਾਈਵ ਮੀਡੀਆ ਹੀ ਆ। ਲਾ ਭਾਈ ਨੂੰ ਫੋਨ।
ਬਾਬੇ ਕੋਲ ਲਓ ਜੀ।
ਬਣਾ ਬਣਾ।
ਜੀ ਇੱਥੇ ਦੋ ਕੁ ਬੰਦੇ ਹੁੰਦੇ ਨੇ, ਛੱਡ ਦਿਓ ਇਹਨਾਂ ਕੋਲੇ ਤੇ ਆਪਾਂ ਉੱਧਰ ਚੱਲਦੇ ਆਂ।
ਬੋਰਡ ਤੁਸੀਂ ਰਹੋ ਇੱਥੇ।
ਗੱਲ ਨਹੀਂ, ਉੱਧਰ ਜਾਣਾ।
ਤੁਸੀਂ ਰਹੋ ਇੱਥੇ, ਦੋ ਜਣੇ ਰਹੋ ਇੱਥੇ, ਬਾਕੀ ਤਿੰਨ ਕੁ ਜਣੇ ਆ ਜਾਓ। ਇੱਕ ਟਿੱਪਰ ਮਗਰ ਹੋਰ ਆ ਗਿਆ।
ਕੋਈ ਨਹੀਂ, ਕੋਈ ਨਹੀਂ।
ਪੋਕਲੈਨ ਵੱਲ ਚੱਲ ਗਏ ਮੈਂ ਕਹਿੰਦਾ।
ਆਹੋ, ਪੋਕਲੈਨ ਭਰਦੇ ਦੀ ਵੀਡੀਓ ਬਣੇ ਨਾ।
ਇੱਧਰ ਬਣਾ ਲਓ।
ਨਹੀਂ, ਚਮਕੌਰ ਤੋਂ ਮੈਨੂੰ ਤੇ ਗੱਲਾਂ ਨਹੀਂ ਰਹਿੰਦੀ ਤੁਸੀਂ।
ਅਸੀਂ ਰਹੀਏ, ਤੁਸੀਂ ਜਾਓ।
ਹਾਂ, ਜੇ ਸੱਪਾਂ ਨੂੰ ਫੋਨ ਲਾਉਣਾ ਤਾਂ ਫਿਰ ਮੈਂ ਲਾ ਲੈਣਾ।
ਉਹ ਵੀ ਫੜੋ ਤੀਜਾ ਵੀ।
ਹਾਂ, ਸੇਵ ਕਰ ਲੈਣਾ।
ਉਹ ਤੀਜਾ ਵੀ ਫੜੋ।